ਲਓ ਜੀ, ਅਸੀਂ ਅੱਜ ਉੱਠਣ ਨੂੰ ਲੇਟ ਹੋ ਗਏ ਤੇ ਜਦੋਂ ਇੱਥੇ ਆ ਕੇ ਮੰਮੀ ਨੂੰ ਦੇਖਿਆ, ਮੰਮੀ ਬਣਾਉਂਦੇ ਪਏ ਆ ਕੜੀ, ਪਕੌੜੇ ਬਣ ਚੁੱਕੇ ਆ। ਅੱਜ ਸਵੇਰੇ ਸਵੇਰੇ ਪਲਾਨ ਬਣ ਗਿਆ ਮੰਮੀ ਦਾ ਕੜੀ ਦਾ।
ਪਲਾਨ ਗਰਮੀ ਪਤਾ ਕਿੰਨੀ ਹੈ, ਸਾਰਾ ਦਿਨ ਤੇ ਜੀ ਨਹੀਂ ਕਰਦਾ ਰਸੋਈ 'ਚ ਵੜਨ ਨੂੰ। ਹੁਣ ਸਵੇਰੇ ਸਵੇਰੇ ਹਾਲੇ ਥੋੜਾ ਮੌਸਮ ਫੇਰ ਵੀ ਹਾਲੇ ਠੀਕ ਹੀ ਆ, ਦੁਪਹਿਰ ਨੂੰ ਤਾਂ ਸ਼ਾਮ ਨੂੰ ਜ਼ਿਆਦਾ ਹੁੰਦੀ ਹੈ। ਤੇ ਮੈਂ ਕਿਹਾ ਹੁਣ ਨਿਬੇੜਦੀ ਆ ਕੰਮ ਦਾਲ ਸਬਜ਼ੀ ਦਾ।
ਸਮੈਲ ਦੇਖੋ, ਪਕੌੜੇ ਪਕੌੜੇ ਖਾ ਲਈਏ ਆਪਾਂ।
ਪਕੌੜੇ ਤਾਂ ਹੀ ਤਾਂ ਵਾਧੂ ਬਣਾਈ ਦੇ ਆ। ਆ ਪਾਪਾ ਨੂੰ ਵੀ ਦੇਣੇ ਆ ਅਸੀਂ।
ਪਾਪਾ, ਪਕੌੜੇ ਲਓਗੇ?
ਦੇ ਦੇ ਆ।
ਹਾਂ।
ਲੱਸੀ ਦਾ ਗਲਾਸ ਭਰ ਦੇ। ਥੋੜਾ ਜਿਹਾ ਤੋਂ ਫਰਿੱਜ ਚੋਂ ਪਾਣੀ ਪਾ ਦਈਦਾ ਵਿੱਚੋਂ, ਅੱਧਾ ਗਲਾਸ ਲੱਸੀ ਦਾ, ਅੱਧਾ ਗਲਾਸ ਠੰਡਾ ਪਾਣੀ ਦਾ, ਉਹ ਤੋਂ ਫਰਿੱਜ ਚੋਂ ਪਾ ਦਈਦਾ।
ਮੰਮੀ ਦੇਖੋ ਕਿੱਦਾਂ ਪਸੀਨੋ ਪਸੀਨੀ ਹੋਏ ਪਏ ਆ।
ਏਦਾਂ ਹੀ ਆ। ਪਾਪਾ, ਲੱਸੀ ਦੇ ਦੇ। ਲੱਸੀ ਦਾ ਹੀ ਕੰਮ ਆ, ਸਵੇਰ ਦੀ ਲੱਸੀ ਪਤਾ ਨਹੀਂ ਕਿੰਨੀ ਕੁ ਪੀ ਹੋ ਗਈ ਆ। ਗਰਮੀ ਬਹੁਤ ਜ਼ਿਆਦਾ ਆ। ਅਵਨੀ, ਪਰਮ, ਬਰਫ਼ ਪਾ ਲਾ ਵਿੱਚ, ਡਲਾ ਸੱਟ ਲਾ ਬਰਫ਼ ਦਾ ਇੱਕ। ਉਹ ਨਹੀਂ ਉੱਠੇ ਹਲੇ। ਬਰਫ਼ ਵਿੱਚ ਪਾਈ ਹੋਊਗੀ, ਨਾਲੇ ਠੰਡੀ ਹੋ ਜਾਊਗੀ ਲੱਸੀ, ਨਾਲੇ ਹੌਲੀ ਹੌਲੀ ਬਰਫ਼ ਪਗਲੀ ਜਾਊਗੀ, ਪਤਲੀ ਹੋ ਜਾਊਗੀ ਥੋੜੀ। ਕੜੀ ਵੀ ਸਾਡੀ ਰੇਝੇ ਪੈ ਗਈ ਆ।
ਪਾਪਾ ਹੁਣ ਚੱਲੇ ਕੰਮ ਤੇ।
ਹਾਂ, ਡਿਊਟੀ ਤੇ ਚੱਲਾਂ ਮੈਂ ਪਾਣੀ ਲਾਉਣ।
ਪਾਪਾ ਦੀ ਡਿਊਟੀ ਬਹੁਤ ਸਖਤ ਆ।
ਮੱਕੀ ਨੂੰ ਪਾਣੀ ਲੱਗ ਰਿਹਾ
ਹੋਰ।
ਆ। ਪੱਖਾ ਬੰਦ ਕਰ ਦਿਓ। ਹਾਂ ਹੱਥ।
ਮੰਮਾ, ਜਿਹੜਾ ਅਗਲਾ ਮਹੀਨਾ ਹੋਣਾ ਉਦੋਂ ਨਹੀਂ ਬਣਦੀ ਹੁੰਦੀ ਕੜੀ, ਹਨਾ?
ਸਾਉਣ ਚ, ਹਾਂ ਸਾਉਣ, ਸਾਉਣ ਚ ਨਹੀਂ ਬਣਦੀ।
ਅਗਲਾ ਮਹੀਨਾ। ਇਸ ਮਹੀਨੇ ਜਿੰਨੀ ਮਰਜ਼ੀ ਕੜੀ ਖਾਓ, ਅਗਲੇ ਮਹੀਨੇ ਨਹੀਂ।
ਅਗਲੇ ਮਹੀਨੇ ਖਾਓ ਖੀਰ ਪੂੜੇ।
ਹਾਂ।
ਮੀਂਹ ਪੈਂਦਾ ਹੋਵੇ ਖੀਰ ਪੂੜੇ
ਟੈਂਕੀ ਭਰ ਗਈ ਨਾ, ਮੋਟਰ ਬੰਦ ਕਰ ਲੱਗਾ।
ਕਰ ਦਿਓ।
ਮੈਂ ਤਾਂ ਸੁੱਤੀਆਂ ਸੁੱਤੀਆਂ ਦੇ ਕੱਪੜੇ ਵੀ ਧੋ ਲਏ ਆ,
ਹੋਰ ਕੀ ਚਾਹੀਦਾ?
ਆਟਾ ਗੁੰਨਿਆ ਆ, ਸਾਰਾ ਕੰਮ ਨਿਬੜਿਆ, ਰੋਟੀ ਤੁਸੀਂ ਬਣਾਉਣੀ ਆ।
ਅੱਜ ਅਵਨੀਤ ਨੂੰ ਛੁੱਟੀ, ਅੱਜ ਅਵਨੀਤ ਬਣਾਉਗੀ ਰੋਟੀ।
ਰੋਟੀ ਬਣਾਉਣ ਵੇਲੇ ਨਹੀਂ ਵੈਸੇ ਤਾਂ ਹੁੰਦਾ। ਅੱਛਾ,
ਮੈਂ ਹੀ ਡੇਲੀ ਬਣਾਉਂਦੀ ਆ।
ਤੇ ਤਾਂ ਕੀ ਹੋ ਗਿਆ,
ਜੇ ਮੈਂ ਬਹਿੰਦੀ ਤਾਂ ਮੈਂ ਬਣਾਣੀ ਸੀ।
ਤਾਂ ਕੀ ਹੋਇਆ, ਸਾਰੇ ਕੰਮ ਕਰ ਲਈਏ।
ਮੈਂ ਹੀ ਕਰਾਂ, ਅਵਨੀਤ ਨਾ ਕਰੇ।
ਅਵਨੀਤ ਆਪਣਾ ਹੁਣ ਪੜ੍ਹਦੀ ਆ, ਸਾਰਾ ਦਿਨ ਥੱਕ ਜਾਂਦੀ ਆ।
ਅਸੀਂ ਵੀ ਥੱਕੀ ਜਾਂਦੇ ਆ ਐਡੇ ਵੱਡੇ ਦਿਨ 'ਚ। ਲੋ ਜੀ, ਕੜੀ ਸਾਡੀ ਬਣ ਕੇ ਹੋ ਗਈ ਤਿਆਰ।
ਹਾਲੇ ਨਹੀਂ ਤਿਆਰ ਹੋਈ, ਹਾਲੇ ਤੜਕਾ ਲੱਗਾ, ਹਾਲੇ ਤਾਂ ਰਿੱਝੂਗੀ ਥੋੜੀ ਰਿੱਝੀ, ਹਾਲੇ ਤਾਂ ਰਿੱਝ ਰਿੱਝ ਕੇ ਘੰਟਾ ਲੱਗਦਾ ਨਾ।
ਇਹਦਾ ਮਤਲਬ ਅੱਜ ਅਸੀਂ ਰੋਟੀ ਨੂੰ ਹੋ ਜਾਵਾਂਗੇ ਲੇਟ।
ਕੋਈ ਨਹੀਂ, ਪਾਪਾ ਲੱਸੀ ਲੁੱਸੀ ਪੀ ਲਿਆ ਜਦੋਂ ਪਾਪਾ ਦਾ ਉਹ ਪਾਣੀ ਦਾ ਹੋ ਜਾਣਾ ਆ। ਅੱਜ ਅਵਨੀਤ ਨੂੰ ਛੁੱਟੀ ਸੀ ਤਾਂ ਵੀ ਕੁਛ ਅਸੀਂ ਕੰਮ ਲੇਟ ਕਰ ਲਿਆ, ਨਹੀਂ ਤਾਂ ਉਹਨੇ ਸਵੇਰ ਨੂੰ ਜਾਣਾ ਹੁੰਦਾ ਆ।
ਅਸੀਂ ਅਵਨੀਤ ਦੇ ਅਕੋਰਡਿੰਗ ਚੱਲਦੇ ਹਾਂ।
ਹਾਂ, ਫਿਰ ਬਹਾਨੇ ਨਾਲ ਟਾਈਮ ਨਾਲ ਹੋ ਜਾਂਦਾ ਫਿਰ ਉਹਨਾਂ ਨੂੰ ਜਾਣਾ।
ਸਾਡੀ ਇੱਥੇ ਕੌਣ ਸੁਣਦਾ?
ਹਾਂ, ਅਵਨੀਤ ਵਿਚਾਰੀ ਦੀ ਤਾਂ ਬਹੁਤ ਉਹਦੇ ਅਕੋਰਡਿੰਗ ਚੱਲਦੇ ਤੁਸੀਂ।
ਵਿਚਾਰੀ ਵਿਚੂਰੀ ਨਹੀਂ ਆ ਉਹ।
ਹਾਂ,
ਵਿਚਾਰੀ ਕਹਿ ਕਹਿ ਕੇ ਤੁਸੀਂ ਉਹਨੂੰ ਉਹ ਕਰਤਾ।
ਤੂੰ ਹੀ ਇੱਦਾਂ ਕਰਦੀ ਆ ਉਹਦੇ ਨਾਲ, ਉਹ ਨਹੀਂ ਤੇਰੇ ਨਾਲ ਇੱਦਾਂ ਕਰਦੀ। ਅੱਛਾ, ਹਾਂ,
ਕਿਉਂ ਨਹੀਂ ਕਰਦੀ? ਹਮ, ਪਹਿਲੀ ਟੱਕਰ ਲਵੇਟਤਾ ਮੰਮੀ ਨੇ।
ਆ ਬਰਫ਼ ਕਿਸੇ ਨੇ ਕੱਢੀ ਦੀ ਆ?
ਮੰਮਾ, ਮੈਨੂੰ ਕੁਛ ਖਾਣ ਪੀਣ ਨੂੰ ਦੇ ਦਿਓ।
ਨਹੀਂ, ਆ ਫਰਿੱਜ 'ਚ ਭਰ ਕੇ ਵੀ ਰੱਖੀ ਉਸੇ ਵੇਲੇ। ਸਾਰਾ ਦਿਨ ਠੰਡੇ ਪਾਣੀ ਦੀ ਲੋੜ ਹੈ, ਬੋਤਲਾਂ ਖਾਲੀ ਕਰ ਕਰ ਰੱਖੀ ਜਾਣੀਆਂ, ਭਰਨੇ ਕਿਸੇ ਹੋਰ ਨੇ ਆ ਕੇ।
ਤੁਸੀਂ ਭਾਦੀਆਂ।
ਹਾਂ,
ਲੋ ਜੀ, ਪਕੌੜੇ ਚੱਲੇ ਕੜੀ ਦੇ ਵਿੱਚ। ਇੱਕ ਗੱਲ ਆਉਦਾ, ਮੰਮੀ ਸਾਡੀ ਕੜੀ ਬਹੁਤ ਸਵਾਦ ਬਣਾਉਂਦੀ ਆ। ਕੜੀ 'ਚ ਪੈਣ ਵਾਲੇ ਪਕੌੜੇ ਤੇ ਮਿਰਚਾਂ ਤਾਂ ਕਮਾਲ।
ਆ ਮਿਰਚਾਂ ਵੀ ਆ,
ਆ ਕੀ ਪੈਣ ਲੱਗਾ ਉੱਤੇ?
ਇਹ ਪੈਣ ਲੱਗੀ ਆ ਘਰ ਦੀ ਸੁਕਾਈ ਕਸਤੂਰੀ ਮੇਥੀ, ਜਿਹੜੀ ਲੱਗੀ ਅਸੀਂ ਪਿੱਛੇ ਸਾਡੇ ਮੇਥੇ ਬੀਜੇ ਸੀ, ਉਹਨਾਂ ਨੂੰ ਸੁਕਾ ਕੇ ਉਹ ਤੇ ਲੱਗੀ ਵੀ ਫਿਰ ਸਾਡੀ ਕੜੀ।
ਇਸ ਦੇ ਨਾਲ ਹੀ ਮੰਮੀ ਦਾ ਕੰਮ ਖਤਮ, ਹੁਣ ਰੋਟੀ ਦਾ ਕੰਮ ਮੇਰਾ ਰਹਿ ਗਿਆ।
ਕੰਮ ਖਤਮ ਆ। ਗਰਮੀਆਂ ਦੇ ਵਿੱਚ ਸਵੇਰੇ ਸਵੇਰੇ ਕੰਮ ਨਿਬੇੜੋ, ਫਿਰ ਸਾਰਾ ਦੁਪਹਿਰਾ ਅੰਦਰ ਬੈਠੋ, ਭਾਵੇਂ ਤੁਸੀਂ ਆਪਣਾ ਹੋਮਵਰਕ ਕਰੋ, ਟੀਵੀ ਲਾ ਕੇ ਬੈਠੋ, ਮੈਨੂੰ ਕੋਈ ਓਬਜੈਕਸ਼ਨ ਨਹੀਂ ਹੈਗੀ ਟੀਵੀ ਲਾ ਕੇ ਬੈਠਣ ਦੀ ਵੀ, ਕਿਉਂਕਿ ਬਾਹਰ ਘੁੰਮਣ ਨਾਲ ਵਧੀਆ ਵੀ ਬੱਚੇ ਅੰਦਰ ਬੈਠੇ ਰਹਿਣ ਟੀਵੀ ਲਾ ਕੇ, ਪੱਖੇ ਲਾ ਕੇ। ਤੇ ਗਰਮੀ ਬਹੁਤ ਜ਼ਿਆਦਾ ਆ, ਗਰਮੀ ਤੋਂ ਬਚੋ।
ਦੇਖੋ ਸਵੇਰੇ ਸਵੇਰੇ ਕਿੰਨੀ ਤਿੱਖੀ ਧੁੱਪ ਆ।
ਹਾਲੇ ਟਾਈਮ ਅੱਠ ਕੁ ਵਜੇ ਆ ਤੇ ਦੁਪਹਿਰਾ ਇਦਾਂ ਹੋਇਆ ਆ ਵੀ ਜਿੱਦਾਂ ਬਾਰਾਂ ਇੱਕ ਦਾ ਟਾਈਮ ਹੁੰਦਾ।
ਅੱਠ ਵੱਜ।
ਚਲੋ ਜੀ, ਹੁਣ ਅਸੀਂ ਇੰਨਾ ਕੁ ਬਲੌਗ ਬਣਾਉਂਦੇ ਆ, ਬਾਕੀ ਫੇਰ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਤੁਸੀਂ ਵੱਧ ਤੋਂ ਵੱਧ ਸਾਡੀਆਂ ਵੀਡੀਓ ਦੇਖੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।